ਸਵਾਗਤ ਹੈ ਤੁਹਾਡਾ ਸਾਡੇ ਚੈਨਲ Peeri Fakiri Noor ਵਿੱਚ। ਸਾਡੇ ਚੈਨਲ ਨਾਲ ਜੁੜੀਆਂ ਸਾਰੀਆਂ ਰੂਹਾਂ ਨੂੰ ਜੈ ਪੀਰਾਂ, ਫਕੀਰਾਂ, ਗੁਰੂਆਂ, ਦੇਵੀ ਦੇਵਤਿਆਂ ਦੀ ਜੈ, ਸੋਹਣੇ ਰੱਬ ਦੀ ਸਦਾ ਹੀ ਜੈ। ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਨਵਾਂ ਸਾਲ ਆਪ ਸਭ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਨਵਾਂ ਸਾਲ 2026 ਤੁਹਾਡੀ ਜ਼ਿੰਦਗੀ ਬਦਲ ਦੇਵੇ, ਸਾਰਿਆਂ ਨੂੰ ਰੰਗ ਭਾਗ ਲਾ ਦੇਵੇ। ਆਓ ਅੱਜ ਅਸੀਂ ਸਾਰੇ ਰਲ ਕੇ ਪੀਰਾਂ, ਫਕੀਰਾਂ, ਗੁਰੂਆਂ, ਦੇਵੀ ਦੇਵਤਿਆਂ ਨੂੰ ਦੁਆ, Ardas, ਫਰਿਆਦ ਕਰੀਏ ਕਿ ਨਵਾਂ ਸਾਲ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦੇਵੇ। ਨਵਾਂ ਸਾਲ ਆਪ ਸਭ ਲਈ ਖੁਸ਼ੀਆਂ, ਬਰਕਤਾਂ, ਤਰੱਕੀਆਂ, ਤੰਦਰੁਸਤੀਆਂ, ਰਹਿਮਤਾਂ ਲੈ ਕੇ ਆਵੇ। ਪਿੱਛੇ ਕੀ ਹੋਇਆ ਹੈ, ਕੀ ਗਵਾਇਆ ਹੈ, ਕੀ ਕੀ ਦੁੱਖ ਦੇਖੇ, ਉਹ ਸਾਰਾ ਮਾੜਾ ਵਕਤ ਅਸੀਂ ਕੱਟ ਲਿਆ ਹੈ। ਬੀਤੇ ਵਕਤ ਤੇ ਹਾਲਾਤਾਂ ਨੂੰ ਭੁੱਲ ਜਾਓ। ਹੁਣ ਨਵੇਂ ਸਾਲ ਦੀ ਸ਼ੁਰੂਆਤ ਕਰੀਏ, ਅੱਗੇ ਦੀ ਸੋਚੀਏ, ਅੱਗੇ ਕੀ ਕਰਨਾ ਹੈ, ਕਿਸ ਤਰ੍ਹਾਂ ਚੱਲਣਾ ਹੈ, ਜਿਸ ਨਾਲ ਸਾਡਾ ਜੀਵਨ ਖੁਸ਼ੀਆਂ, ਬਰਕਤਾਂ, ਤੰਦਰੁਸਤੀਆਂ, ਮਾਲਕ ਦੀਆਂ ਰਹਿਮਤਾਂ ਨਾਲ ਚੱਲੇ। ਇਸ ਲਈ ਨਵੇਂ ਸਾਲ ਦੇ ਨਵੇਂ ਦਿਨਾਂ ਦੀ ਸ਼ੁਰੂਆਤ ਆਪਣੇ ਪੀਰ, ਫਕੀਰ, ਗੁਰੂ, ਦੇਵੀ ਦੇਵਤੇ ਤੋਂ ਕਰੋ। ਅੱਜ ਤੋਂ ਅਸੀਂ ਆਪਣੀ ਜ਼ਿੰਦਗੀ ਦਾ ਸਫ਼ਰ ਤੈਅ ਕਰਨ ਲਈ ਆਪਣੇ ਗੁਰੂ, ਪੀਰ, ਫਕੀਰ, ਦੇਵੀ ਦੇਵਤੇ, ਆਪਣੇ ਗੱਦੀ ਵਾਲੇ ਬਜ਼ੁਰਗਾਂ ਨੂੰ ਨਾਲ ਲੈ ਕੇ ਚੱਲਣਾ ਹੈ। ਇਹਨਾਂ ਨੂੰ ਆਪਣੇ ਨਾਲ ਰੱਖਣਾ ਹੈ, ਤਾਂ ਸਾਨੂੰ ਕਿਸੇ ਵੀ ਮੈਦਾਨ ਹਾਰ ਨਹੀਂ ਹੋਵੇਗੀ। ਬੰਦਾ ਕਿੰਨਾ ਵੀ ਅਮੀਰ ਹੋਵੇ, ਕਰੋੜਪਤੀ ਹੋਵੇ, ਅਰਬਾਂ ਖਰਬਾਂ ਦਾ ਮਾਲਕ ਹੋਵੇ, ਜਦ ਤੱਕ ਉਸ ਦੀ ਜ਼ਿੰਦਗੀ ਵਿੱਚ ਕੋਈ ਨਿਸ਼ਾਨਾ ਨਾ ਹੋਵੇ, ਕੋਈ ਮੰਜ਼ਿਲ ਨਾ ਹੋਵੇ, ਉਸ ਦਾ ਕੋਈ ਰਹਿਬਰ ਨਾ ਹੋਵੇ, ਤਾਂ ਉਸ ਨੂੰ ਸਕੂਨ ਨਹੀਂ ਮਿਲੇਗਾ, ਉਸ ਨੂੰ ਸ਼ਾਂਤੀ ਨਹੀਂ ਮਿਲੇਗੀ। ਜਦੋਂ ਤੱਕ ਕੋਈ ਵੀ ਇਨਸਾਨ ਆਪਣੇ ਮਾਲਕ, ਆਪਣੇ ਰੱਬ, ਗੁਰੂ, ਪੀਰ, ਦੇਵੀ ਦੇਵਤੇ ਨਾਲ ਨਹੀਂ ਜੁੜੇਗਾ, ਕਿਸੇ ਸੇਵਾ ਨਾਲ ਨਹੀਂ ਜੁੜੇਗਾ, ਉਸ ਨੂੰ ਸ਼ਾਂਤੀ, ਸਕੂਨ ਨਹੀਂ ਮਿਲੇਗਾ। ਉਸ ਰੱਬ ਤੋਂ ਬਿਨਾਂ ਇਹ ਰੂਹ ਬੇਚੈਨ ਰਹੇਗੀ। ਇਸ ਲਈ ਪਰਮਾਤਮਾ ਦਾ ਮਿਲਾਪ ਬਹੁਤ ਜ਼ਰੂਰੀ ਹੈ ਤੇ ਇਹ ਮਿਲਾਪ ਗੁਰੂ, ਪੀਰ, ਦੇਵੀ ਦੇਵਤੇ ਦੀ ਰਹਿਮਤ ਨਾਲ ਹੁੰਦਾ ਹੈ। ਤੇ ਅੱਜ ਤੋਂ ਅਸੀਂ ਆਪਣੀ ਜ਼ਿੰਦਗੀ ਦਾ ਸਫ਼ਰ ਆਪਣੇ ਮਾਲਕ ਦਾ ਹੱਥ ਫੜ ਕੇ ਕਰਨਾ ਹੈ ਤੇ ਆਪਣੇ ਮਾਲਕ ਦਾ ਹੱਥ ਛੱਡਣਾ ਨਹੀਂ ਹੈ। ਜੋ ਅੱਜ ਦਾ ਬਹੁਤ ਮਾੜਾ ਸਮਾਂ, ਭਿਆਨਕ ਸਮਾਂ ਚੱਲ ਰਿਹਾ ਹੈ, ਇਸ ਵਿੱਚ ਪੈਸਾ ਬਹੁਤ ਜ਼ਰੂਰੀ ਹੈ ਤੇ ਪੈਸੇ ਦੇ ਨਾਲ ਨਾਲ ਆਪਣੇ ਨਾਲ ਗੁਰੂ ਪੀਰ ਦੀ ਰਹਿਮਤ ਵੀ ਬਹੁਤ ਜ਼ਰੂਰੀ ਹੈ। ਇਸ ਲਈ ਆਪਣੇ ਆਪਣੇ ਗੁਰੂ ਪੀਰ ਦੇਵੀ ਦੇਵਤੇ ਨੂੰ ਖੁਸ਼ ਰੱਖਿਓ, ਉਹਨਾਂ ਦੀ ਸੇਵਾ ਭਗਤੀ ਵੱਧ ਤੋਂ ਵੱਧ ਕਰੋ, ਉਹਨਾਂ ਦਾ ਨਾਮ ਲੈ ਕੇ ਦਾਨ ਪੁੰਨ ਕਰੋ, ਮਨ ਨੂੰ ਫੁੱਲ ਦੀ ਤਰ੍ਹਾਂ ਬਣਾ ਲਓ, ਤੁਹਾਡਾ ਆਸ-ਪਾਸ ਵੀ ਮਹਿਕੇ ਤੇ ਤੁਹਾਡਾ ਗੁਰੂ ਪੀਰ ਵੀ ਮਹਿਕੇ।
ਨਵਾਂ ਸਾਲ ਆਪ ਸਭ ਨੂੰ ਰੱਬੀ ਰਹਿਮਤਾਂ, ਬਰਕਤਾਂ, ਖੁਸ਼ੀਆਂ ਤੇ ਇਲਾਹੀ ਰੰਗ ਨਾਲ ਰੱਬ ਦੇ ਨੂਰ ਨਾਲ ਭਰ ਦੇਵੇ। ਆਓ ਅਸੀਂ ਸਾਰੇ ਰਲ ਕੇ ਦੁਆ ਕਰੀਏ। ਜਦੋਂ ਤੁਸੀਂ ਇਸ Ardas ਨੂੰ, ਇਸ ਵੀਡੀਓ ਨੂੰ ਸੁਣੋ ਤਾਂ ਇਸ ਦੁਆ ਨੂੰ ਸੁਣੋ ਤਾਂ ਸਾਰੇ ਜਣੇ ਆਪਣੇ ਆਪਣੇ ਗੁਰੂ ਪੀਰ ਦਾ ਧਿਆਨ ਕਰ ਲਿਓ। ਇੱਕ ਮਨ ਇੱਕ ਚਿੱਤ ਹੋ ਕੇ ਬੈਠ ਜਾਇਓ, ਅੱਖਾਂ ਬੰਦ ਕਰ ਲਿਓ ਤੇ ਸੱਚੇ ਮਨ ਨਾਲ ਇਹ Ardas ਸੁਣਿਓ। ਬਿਸਮਿੱਲਾ ਯਾ ਪੀਰਾਂ ਦੀ, ਯਾ ਪੰਜਤਨ ਪਾਕ, ਯਾ ਮੁਹੰਮਦ ਮੁਸਤਫਾ, ਯਾ ਬੀਬੀ ਫਾਤਿਮਾ, ਯਾ ਹਜ਼ਰਤ ਅਲੀ, ਯਾ ਹੁਸੈਨ, ਯਾ ਹਸਨ, ਯਾ Gouspak ਸਰਕਾਰ, ਯਾ Lakhdata ਪੀਰ, ਯਾ ਕੋਟਲੇ ਵਾਲੀ ਸਰਕਾਰ, ਯਾ ਹੈਦਰ ਸ਼ੇਖ ਮੀਆਂ ਸਾਹਿਬ, ਯਾ ਸਾਬਿਰ ਪਾਕ, ਯਾ ਪੀਰ ਫਰੀਦ, ਯਾ ਖਵਾਜਾ ਮੋਇਨੁদ্দিਨ ਚਿਸ਼ਤੀ, ਯਾ ਖਵਾਜਾ ਬਖਤਿਆਰ ਕਾਕੀ, ਯਾ ਨਿਜ਼ਾਮੁদ্দিਨ ਔਲੀਆ, ਯਾ ਬੂ ਅਲੀ ਸ਼ਾਹ ਕਲੰਦਰ, ਯਾ ਬਾਪੂ ਲਾਲ ਬਾਦਸ਼ਾਹ, ਯਾ ਮੁਰਾਦ ਸ਼ਾਹ, ਯਾ ਬੋਹੜ ਸ਼ਾਹ, ਯਾ ਲਾਲ ਸ਼ਾਹ, ਯਾ ਹੈਦਰੀ ਸ਼ਾਹ, ਯਾ ਬਾਬਾ ਸ਼ਰੂ, ਯਾ ਬਾਬਾ ਅਰਜੂ, ਯਾ ਪੰਜ ਪੀਰ, ਯਾ 2200 ਖਵਾਜਾ, 2300 ਕੁਤਬ, 1.25 ਲੱਖ ਪੀਰ, 33 ਕੋਟ ਦੇਵੀ ਦੇਵਤਾ, ਧਰਤੀ ਮਾਤਾ, ਖਵਾਜਾ ਖਿਜ਼ਰ ਪੀਰ ਜੀ, ਮਾਂ ਚਿੰਤਪੁਰਨੀ, ਮਾਂ ਜਵਾਲਾ, ਮਾਂ ਕਾਲਕਾ, ਹੇ ਬ੍ਰਹਮਾ ਵਿਸ਼ਨੂੰ ਮਹੇਸ਼, ਨੌ ਨਾਥ, 84 ਸਿੱਧ, ਹਠੀ ਜਪੀ ਤਪੀ, ਮੈਂ ਆਪ ਸਭ ਨੂੰ ਹਾਜ਼ਰ ਨਾਜ਼ਰ ਮੰਨ ਕੇ ਆਪ ਸਭ ਨੂੰ, ਆਪ ਸਭ ਪੀਰਾਂ ਫਕੀਰਾਂ ਨੂੰ ਉਸ ਅੱਲਾਹ ਪਾਕ ਖੁਦਾ ਤਾਲਾ ਸੱਚੇ ਰੱਬ ਦੀ ਦੁਹਾਈ ਦੇ ਕੇ, ਖੁਦਾ ਤਾਲਾ ਦਾ ਵਾਸਤਾ ਦੇ ਕੇ ਤੁਹਾਡੇ ਅੱਗੇ ਦੁਆ ਫਰਿਆਦ ਕਰਦਾ ਹਾਂ ਕਿ ਨਵਾਂ ਸਾਲ 2026 ਜੋ ਸ਼ੁਰੂ ਹੋਇਆ ਹੈ, ਇਸ ਨਾਲ ਤੁਸੀਂ ਆਪਣੇ ਮੁਰੀਦਾਂ ਭਗਤਾਂ ਨੂੰ ਠੰਡੀਆਂ ਹਵਾਵਾਂ ਬਖਸ਼ ਦਿਓ। ਕੁੱਲ ਖਲਕਤ, ਕੁੱਲ ਜੁਮਲੇ ਦਾ ਬੇੜਾ ਬੰਨੇ ਲਾ ਦਿਓ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਦੀ ਦਾਤ ਬਖਸ਼ ਦਿਓ। ਬਿਮਾਰਾਂ ਨੂੰ ਸ਼ਿਫਾ ਦੇ ਦਿਓ। ਕੁੱਲ ਦੁਨੀਆ ਦਾ ਬੇੜਾ ਬੰਨੇ ਲਾ ਦਿਓ। ਹਰ ਘਰ ਵਿੱਚ ਤੰਦਰੁਸਤੀ, ਖੁਸ਼ੀਆਂ, ਧਨ ਦੌਲਤ, ਬਰਕਤ ਬਖਸ਼ ਦਿਓ। ਹਰ ਘਰ, ਹਰ ਮੁਰੀਦ ਤੇ ਆਪਣੀਆਂ ਰਹਿਮਤਾਂ, ਨੂਰ ਫੈਜ਼ ਦੀਆਂ ਬਰਸਾਤਾਂ ਕਰ ਦਿਓ। ਆਪਣੇ ਮੁਰੀਦਾਂ ਭਗਤਾਂ ਦੀ ਲਾਜ ਰੱਖਿਓ। ਹਰ ਘਰ ਸੁਖੀ ਵਸੇ, ਹਰ ਘਰ ਤਰੱਕੀ ਕਰੇ। ਆਪਣੇ ਭਗਤਾਂ ਮੁਰੀਦਾਂ ਨੂੰ ਤੱਤੀ ਹਵਾ ਨਾ ਲੱਗਣ ਦਿਓ। ਕੁੱਲ ਖਲਕਤ ਦਾ ਭਲਾ ਕਰਨਾ, ਆਪਣੇ ਹਰ ਮੁਰੀਦਾਂ ਭਗਤਾਂ ਨੂੰ ਨਿੰਦਿਆ, ਚੁਗਲੀ, ਚੋਰੀ ਤੋਂ ਬਚਾਉਣਾ, ਸਹੀ ਰਾਹ ਦਿਖਾਉਣਾ, ਸਿੱਧੇ ਰਸਤੇ ਪਾਉਣਾ, ਆਪ ਮੁਰੀਦਾਂ ਦੀ ਬਾਂਹ ਫੜ ਕੇ ਤੋਰਨਾ, ਮੰਜ਼ਿਲਾਂ ਤੱਕ ਪਹੁੰਚਾਉਣਾ, ਹਰ ਘੜੀ ਹਾਜ਼ਰ ਨਾਜ਼ਰ ਰਹਿਣਾ, ਆਪਣੇ ਨਾਮ ਨਾਲ ਜੋੜਨਾ, ਚਰਨਾਂ ਨਾਲ ਜੋੜਨਾ, ਆਪ ਪਰਦੇ ਢਕਣਾ, ਆਪ ਪਰਦੇ ਢਕਿਓ ਖੁਦ ਚਰਨੋਂ ਕੇ ਪਾਸ, ਕਿਰਪਾ ਕਰਕੇ ਬਖਸ਼ ਲੋ, ਅਸੀਂ ਪਾਪੀ ਤੁਸੀਂ ਬਖਸ਼ਣਹਾਰ। ਤੁਹਾਡੀ ਰਹਿਮਤ ਸਦਕਾ ਸਾਲ 2026 ਸਭ ਲਈ ਲੈ ਕੇ ਆਵੇ ਨਵੀਂ ਬਹਾਰ। ਤੁਸੀਂ ਪਾਪੀਆਂ ਨੂੰ ਨਿਵਾਜ਼ਦੇ, ਬੇੜੇ ਕਰਦੇ ਪਾਰ।
ਜੈ ਮਾਤਾ ਦੀ, ਜੈ ਪਿਤਾ ਦੀ, ਜੈ ਮਾਤਾ ਪਿਤਾ, ਜੈ ਪੀਰਾਂ ਦੀ। ਸੋ ਦੋਸਤੋ, ਮਿਲਾਂਗੇ ਅਗਲੀ ਵੀਡੀਓ ਵਿੱਚ। ਆਪ ਸਭ ਨੂੰ ਸਲਾਮ।